ਬਿਕਰਮ ਮਜੀਠੀਆ ਨੂੰ ਫਿਲਹਾਲ ਮੁਹਾਲੀ ਕੋਰਟ ਤੋਂ ਨਹੀਂ ਮਿਲੀ ਰਾਹਤ। ਜ਼ਮਾਨਤ ਅਰਜ਼ੀ ਤੇ ਹੁਣ ਪੱਚੀ ਜੁਲਾਈ ਨੂੰ ਹੋਵੇਗੀ ਅਗਲੀ ਸੁਣਵਾਈ। ਬੈਰਕ ਬਦਲਣ ਦੇ ਮਾਮਲੇ 'ਚ ਵੀ ਕੋਰਟ ਨੇ ਮੰਗਿਆ ਏਡੀਜੀਪੀ ਜੇਲ੍ਹ ਤੋਂ ਜਵਾਬ। ਸ੍ਰੀ ਹਰਮੰਦਰ ਸਾਹਿਬ ਨਤਮਸਤਕ ਹੋਏ ਸੀਐਮ ਮਾਨ, ਸ੍ਰੀ ਦਰਬਾਰ ਸਾਹਿਬ ਨੂੰ ਮਿਲ ਰਹੀਆਂ ਧਮਕੀਆਂ ਤੇ ਦਿੱਤਾ ਬਿਆਨ। ਈਮੇਲਸ ਕਿੱਥੋਂ ਆਈਆਂ, ਪੁਲਿਸ ਵੱਲੋਂ ਜਾਂਚ ਜਾਰੀ। ਅਸੀਂ ਮੁਲਜ਼ਮਾਂ ਦੇ ਬਹੁਤ ਨੇੜੇ ਪਹੁੰਚੇ। ਸੀਐਮ ਨਾਲ ਮੁਲਾਕਾਤ ਤੇ ਬੋਲੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਕਿਹਾ ਸੀਐਮ ਨਾਲ ਦਰਬਾਰ ਸਾਹਿਬ ਦੀ ਸੁਰੱਖਿਆ ਨੂੰ ਲੈ ਕੇ ਹੋਈ ਚਰਚਾ। ਮੁੱਖ ਮੰਤਰੀ ਨੇ ਕਾਰਵਾਈ ਦਾ ਦਿੱਤਾ ਭਰੋਸਾ। ਸਰਕਾਰ ਦੇ ਵੱਖਰੇ ਸ਼ਤਾਬਦੀ ਸਮਾਗਮਾਂ ਤੇ ਐਸਜੀਪੀਸੀ ਪ੍ਰਧਾਨ ਧਾਮੀ ਨੇ ਚੁੱਕੇ ਸਵਾਲ, ਕਿਹਾ ਧਾਰਮਿਕ ਕੰਮਾਂ 'ਚ ਦਖਲ ਦੇਣ ਤੋਂ ਪਰਹੇਜ਼ ਕਰੇ ਸਰਕਾਰ। ਤਾਂ ਸੀਐਮ ਬੋਲੇ ਕਿ ਐਸਜੀਪੀਸੀ ਨੇ ਲਿਆ ਹੈ ਕਾਪੀਰਾਈਟ। ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਅਹਿਮ ਫੈਸਲਾ, ਪੋਜੈਸ਼ਨ ਲੈਣ ਤੋਂ ਬਾਅਦ ਜ਼ਮੀਨ ਮਾਲਕ ਨੂੰ ਇੱਕ ਲੱਖ ਰੁਪਏ ਸਾਲਾਨਾ ਦੇਵੇਗੀ ਸਰਕਾਰ। ਹਰ ਸਾਲ ਦਸ ਫੀਸਦ ਦਾ ਕੀਤਾ ਜਾਵੇਗਾ ਵਾਧਾ। ਲੈਂਡ ਪੂਲਿੰਗ ਸਕੀਮ ਤੇ ਸਿਆਸੀ ਘਮਸਾਨ ਜਾਰੀ। ਸੁਖਬੀਰ ਬਾਦਲ ਦੀ ਅਗਵਾਈ 'ਚ ਲੁਧਿਆਣਾ 'ਚ ਅਕਾਲੀ ਦਲ ਦਾ ਵੱਡਾ ਪ੍ਰਦਰਸ਼ਨ। ਸਰਕਾਰ ਦੀ ਸਕੀਮ ਨੂੰ ਦੱਸਿਆ ਕਿਸਾਨ ਵਿਰੋਧੀ। ਐਮਪੀ ਅੰਮ੍ਰਿਤਪਾਲ ਸਿੰਘ ਕਰੇਗਾ ਸੁਪਰੀਮ ਕੋਰਟ ਦਾ ਰੁਖ, ਆਪਣੇ ਤੇ ਲੱਗੇ ਐਨਐਸਏ ਨੂੰ ਦੇਵੇਗਾ ਚੁਣੌਤੀ। ਅਗਲੇ ਹਫ਼ਤੇ ਸੁਪਰੀਮ ਕੋਰਟ 'ਚ ਦਾਖਲ ਕੀਤੀ ਜਾਵੇਗੀ ਪਟੀਸ਼ਨ। ਖਡੂਰ ਸਾਹਿਬ ਦੇ ਸਾਂਸਦ ਅੰਮ੍ਰਿਤਪਾਲ ਸਿੰਘ ਤੇ ਜੇਲ੍ਹ 'ਚ ਨਸ਼ਾ ਕਰਨ ਦੇ ਇਲਜ਼ਾਮ। ਬਾਜੇਕੇ ਅਤੇ ਵਰਿੰਦਰ ਫੌਜੀ ਦੇ ਦਰਜ ਕਰਾਏ ਬਿਆਨਾਂ 'ਚ ਜ਼ਿਕਰ। ਵਕੀਲ ਨੇ ਨਕਾਰੇ ਇਲਜ਼ਾਮ, ਕਿਹਾ ਇਹ ਅੰਮ੍ਰਿਤਪਾਲ ਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼। ਉਪ ਰਾਸ਼ਟਰਪਤੀ ਦੇ ਅਹੁਦੇ ਤੋਂ ਜਗਦੀਪ ਧਨਖੜ ਦਾ ਅਸਤੀਫਾ ਰਾਸ਼ਟਰਪਤੀ ਨੇ ਕੀਤਾ ਮਨਜ਼ੂਰ। ਪੀਐਮ ਨਰਿੰਦਰ ਮੋਦੀ ਬੋਲੇ, ਧਨਖੜ ਜੀ ਨੇ ਕਈ ਭੂਮਿਕਾਵਾਂ 'ਚ ਦੇਸ਼ ਦੀ ਕੀਤੀ ਸੇਵਾ, ਉਹਨਾਂ ਦੀ ਚੰਗੀ ਸਿਹਤ ਦੀ ਕਰਦਾ ਹਾਂ ਕਾਮਨਾ। ਅਮਰੀਕਾ ਤੋਂ ਲਿਆਂਦੇ ਤਿੰਨ ਅਪਾਚੇ ਹੈਲੀਕਾਪਟਰ ਭਾਰਤੀ ਫੌਜ 'ਚ ਸ਼ਾਮਲ, ਜੋਧਪੁਰ 'ਚ ਹੋਣਗੇ ਤਾਇਨਾਤ। ਫੌਜ ਨੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ ਤਸਵੀਰਾਂ। News18 Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰ ਰਹੇ ਹਾਂ। ਵੱਡੀ ਖਬਰ ਆ ਰਹੀ ਹੈ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜੀ ਹੋਈ। ਬਿਕਰਮ ਸਿੰਘ ਮਜੀਠੀਆ ਨੂੰ ਫਿਲਹਾਲ ਕੋਰਟ ਦੇ ਵੱਲੋਂ ਰਾਹਤ ਨਹੀਂ ਦਿੱਤੀ ਗਈ ਹੈ। ਮੁਹਾਲੀ ਕੋਰਟ ਦੇ ਵਿੱਚ ਜ਼ਮਾਨਤ ਅਰਜ਼ੀ ਲਾਈ ਗਈ ਸੀ, ਪਰ ਮੁਹਾਲੀ ਕੋਰਟ ਦੇ ਵੱਲੋਂ ਹਾਲੇ ਜ਼ਮਾਨਤ ਮਨਜ਼ੂਰ ਨਹੀਂ ਕੀਤੀ ਗਈ ਹੈ। ਬਿਕਰਮ ਸਿੰਘ ਮਜੀਠੀਆ ਜੋ ਫਿਲਹਾਲ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਦੇ ਵੱਲੋਂ ਜ਼ਮਾਨਤ ਦੇ ਲਈ ਅਰਜ਼ੀ ਲਾਈ ਗਈ ਸੀ ਮੁਹਾਲੀ ਕੋਰਟ ਦੇ ਵਿੱਚ, ਜਿਸ ਨੂੰ ਹਾਲੇ ਮਨਜ਼ੂਰ ਨਹੀਂ ਕੀਤਾ ਗਿਆ, ਜ਼ਮਾਨਤ ਹਾਲੇ ਨਹੀਂ ਮਿਲੀ ਹੈ। ਯਾਨੀ ਕਿ ਦੱਸ ਦਈਏ ਕਿ ਅਗਲੀ ਸੁਣਵਾਈ ਹੋਵੇਗੀ ਪੱਚੀ ਜੁਲਾਈ ਨੂੰ। ਇਸ ਦੇ ਨਾਲ ਹੀ ਬੈਰਕ ਬਦਲਣ ਦੇ ਮਾਮਲੇ ਦੇ ਵਿੱਚ ਵੀ ਕੋਰਟ ਦੇ ਵੱਲੋਂ ਜਵਾਬ ਮੰਗਿਆ ਗਿਆ ਹੈ। ਏਡੀਜੀਪੀ ਜੇਲ੍ਹ ਨੂੰ ਕੋਰਟ ਨੇ ਹੁਕਮ ਦਿੱਤਾ ਹੈ ਕਿ ਦੋ ਦਿਨਾਂ ਦੇ ਵਿੱਚ ਵਿੱਚ ਰਿਪੋਰਟ ਸੌਂਪੀ ਜਾਵੇ। ਤਾਂ ਦੋ ਪਟੀਸ਼ਨਾਂ ਜਿਨ੍ਹਾਂ ਤੇ ਸੁਣਵਾਈ ਹੋਈ, ਜਿਸ ਦੇ ਵਿੱਚ ਜ਼ਮਾਨਤ ਨੂੰ ਲੈ ਕੇ ਅਰਜ਼ੀ ਲਾਈ ਗਈ ਸੀ, ਫਿਲਹਾਲ ਉਸ ਤੇ ਦੁਬਾਰਾ ਸੁਣਵਾਈ ਹੋਵੇਗੀ ਪੱਚੀ ਜੁਲਾਈ ਨੂੰ। ਤੇ ਦੂਜੇ ਪਾਸੇ ਜੋ ਔਰੇਂਜ ਕੈਟਾਗਰੀ ਦੇ ਤਹਿਤ ਬੈਰਕ ਬਦਲਣ ਦੀ ਮੰਗ ਕੀਤੀ ਜਾ ਰਹੀ ਸੀ ਕਿ ਸਾਬਕਾ ਮੰਤਰੀ ਨੇ ਔਰੇਂਜ ਕੈਟਾਗਰੀ ਦੇ ਵਿੱਚ ਆਉਂਦੇ ਨੇ, ਇਸ ਕਰਕੇ ਉਹਨਾਂ ਨੂੰ ਸਜ਼ਾ ਯਾਫਤਾ ਕੈਦੀਆਂ ਜਾਂ ਫਿਰ ਟ੍ਰਾਇਲ ਅਧੀਨ ਜਿਹੜੇ ਕੈਦੀ ਨੇ ਉਹਨਾਂ ਦੇ ਨਾਲ ਨਾ ਰੱਖਿਆ ਜਾਵੇ, ਇਹ ਪਟੀਸ਼ਨ ਦਾਇਰ ਕੀਤੀ ਗਈ ਸੀ, ਜਿਸ ਮਾਮਲੇ ਦੇ ਵਿੱਚ ਹੁਣ ਅਦਾਲਤ ਦੇ ਵੱਲੋਂ ਏਡੀਜੀਪੀ ਜੇਲ੍ਹ ਨੂੰ ਹੁਕਮ ਦਿੱਤਾ ਗਿਆ ਕਿ ਦੋ ਦਿਨਾਂ ਦੇ ਵਿੱਚ ਵਿੱਚ ਇਸ ਤੇ ਆਪਣੀ ਰਿਪੋਰਟ ਸੌਂਪੀ ਜਾਵੇ। ਤਾਂ ਬਿਕਰਮ ਮਜੀਠੀਆ ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਨੇ, ਵਿਜੀਲੈਂਸ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਤਾਂ ਹਾਈ ਪ੍ਰੋਫਾਈਲ ਇਹ ਮਾਮਲਾ ਅਤੇ ਇਸ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਨੂੰ ਫਿਲਹਾਲ ਰਾਹਤ ਨਹੀਂ ਮਿਲੀ ਹੈ। ਮੁਹਾਲੀ ਅਦਾਲਤ ਦੇ ਵਿੱਚ ਦੋ ਪਟੀਸ਼ਨਾਂ ਸੀ ਜਿਨ੍ਹਾਂ ਤੇ ਸੁਣਵਾਈ ਹੋਈ ਹੈ ਅੱਜ, ਅਤੇ ਦੋ ਪਟੀਸ਼ਨਾਂ ਦੇ ਵਿੱਚੋਂ ਇੱਕ ਪਟੀਸ਼ਨ ਦੇ ਵਿੱਚ ਬਿਕਰਮ ਮਜੀਠੀਆ ਦੀ ਜ਼ਮਾਨਤ ਅਰਜ਼ੀ ਵੀ ਸੀ।
ਦਿਨ ਅਰੈਸਟ ਕੀਤਾ, ਇੱਕ ਮੈਂਡੇਟਰੀ ਰਿਕੁਆਇਰਮੈਂਟ ਹੁੰਦੀ ਹੈ ਕਿ ਗਰਾਊਂਡਸ ਆਫ ਅਰੈਸਟ ਦੇਣੇ ਹੁੰਦੇ ਨੇ। ਉਹ ਗਰਾਊਂਡ ਆਫ ਅਰੈਸਟ ਉਦੋਂ ਨਹੀਂ ਦਿੱਤੇ ਗਏ ਸੀ ਤੇ ਅੱਜ ਕੋਰਟ ਨੇ ਸਾਡੀ ਐਪਲੀਕੇਸ਼ਨ ਅਲਾਉ ਕਰਤੀ ਹੈ। ਉਹ ਗਰਾਊਂਡ ਆਫ ਅਰੈਸਟ ਸਾਨੂੰ ਅੱਜ ਮਿਲ ਗਏ। ਔਰ ਦੂਸਰੀ ਜਿਹੜੀ ਐਪਲੀਕੇਸ਼ਨ ਹੈ ਬਿਕਰਮ ਮਜੀਠੀਆ ਸਾਹਿਬ ਦੀ ਬੈਰਕ ਨੂੰ ਲੈ ਕੇ, ਕਿਉਂਕਿ ਜੋ ਜੇਲ੍ਹ ਮੈਨੂਅਲ ਕਹਿੰਦਾ ਹੈ, ਕਿਉਂਕਿ ਇੱਕ ਹਾਈ ਰਿਸਕ ਉਹ ਪ੍ਰਿਜ਼ਨਰ ਨੇ, ਸਰਕਾਰ ਖੁਦ ਕਹਿੰਦੀ ਹੈ, ਕਿਉਂਕਿ ਜਿਸ ਦਿਨ ਕੋਰਟ 'ਚ ਵੀ ਪੇਸ਼ ਕਰਦੇ ਨੇ, ਪੱਤਰਕਾਰਾਂ ਦੇ ਨਾਲ ਧੱਕਾ ਮੁੱਕੀ ਜਿਸ ਤਰੀਕੇ ਦੀ ਕੀਤੀ ਜਾਂਦੀ ਹੈ, ਮੋਬਾਈਲ ਤੱਕ ਖੋਏ ਜਾਂਦੇ ਨੇ। ਔਰ ਕੱਲ ਤੱਕ ਕੋਰਟ ਦੇ ਵਿੱਚ ਇੱਕ ਨਵੀਂ ਚੀਜ਼ ਵੀ ਸਾਹਮਣੇ ਆਈ ਹੈ, ਜਿਹੜੀ ਕਿ ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਕਿ ਕਿਸ ਤਰੀਕੇ ਕੁਝ ਬੰਦਿਆਂ ਨੂੰ ਚਿੱਟੇ ਕੁੜਤੇ ਪਜਾਮੇ ਤੇ ਨੀਲੀਆਂ ਪੱਗਾਂ ਬਣਾ ਕੇ ਅਕਾਲੀ ਦਲ ਦੇ ਬੰਦੇ ਬਣਾ ਕੇ ਦਿਖਾਇਆ ਜਾ ਰਿਹਾ ਹੈ, ਤੇ ਜਿਹੜੇ ਬੰਦੇ ਕੌਣ ਨੇ? ਸਾਰੇ ਪੰਜਾਬ ਪੁਲਿਸ ਦੇ ਨੇ। ਸੋ ਇਹ ਕੀ ਸ਼ਰਾਰਤ ਹੈ ਕਿ ਕੱਲ ਨੂੰ ਉਰੇ ਕੋਈ ਐਸੀ ਅਣਸੁਖਾਵੀਂ ਘਟਨਾ ਹੋ ਜੇ ਤਾਂ ਪੰਜਾਬ ਪੁਲਿਸ ਕੀ ਕਹੂਗੀ ਕਿ ਜੀ ਅਕਾਲੀ ਦਲ ਦੇ ਬੰਦੇ ਕਰ ਗਏ। ਸੋ ਜਿਹੜੀ ਬੈਰਕ ਚੇਂਜ ਦੀ ਐਪਲੀਕੇਸ਼ਨ ਹੈ, ਜੋ ਜੇਲ੍ਹ ਮੈਨੂਅਲ ਕਹਿੰਦਾ ਹੈ ਕਿ ਔਰੇਂਜ ਕੈਟਾਗਰੀ ਦਾ ਜਿਹੜਾ ਪ੍ਰਿਜ਼ਨਰ ਹੈ ਉਹਨੂੰ ਅੱਡ ਬੈਰਕ ਦੇ ਵਿੱਚ ਰੱਖਿਆ ਜਾਵੇ, ਉਹਦੇ ਲਈ ਅੱਜ ਕੋਰਟ ਨੇ ਡੀਜੀਪੀ ਪ੍ਰਿਜ਼ਨਸ ਨੂੰ ਹੁਕਮ ਕੀਤੇ ਨੇ ਕਿ ਦੋ ਦਿਨ ਦੇ ਅੰਦਰ ਅੰਦਰ ਪੱਚੀ ਤਰੀਕ ਨੂੰ ਉਹ ਕੋਰਟ ਨੂੰ ਇੱਕ ਰਿਟਨ ਰਿਪੋਰਟ ਸਬਮਿਟ ਕਰਨਗੇ ਕਿ ਕੀ Punjab prison department jail manual follow ਕਰ ਰਿਹਾ ਹੈ, ਕਿ ਜੇਲ੍ਹ ਮੈਨੂਅਲ ਦੇ ਮੁਤਾਬਕ ਜੋ ਇੱਕ ਔਰੇਂਜ ਕੈਟਾਗਰੀ ਇਨਮੇਟ ਜਿਹਨੂੰ ਸਿਕਿਉਰਿਟੀ ਥ੍ਰੈਟ ਹੈ, ਜਿਹਨੂੰ ਸਟੇਟ ਆਪ ਕਹਿੰਦੀ ਹੈ ਕਿ ਬਹੁਤ ਜ਼ਿਆਦਾ ਖਤਰਾ ਹੈ, ਤਾਂ ਹੀ ਚੋਰਾਂ ਵਾਂਗੂ ਲੁਕਾ ਕੇ ਲੈ ਕੇ ਆਉਂਦੇ ਨੇ।
ਤਾਂ ਫਿਲਹਾਲ ਬਿਕਰਮ ਮਜੀਠੀਆ ਨੂੰ ਰਾਹਤ ਨਹੀਂ ਮਿਲੀ ਹੈ। ਤੇ ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਮਨੋਜ ਰਾਠੀ ਜੁੜੇ ਨੇ। ਮਨੋਜ, ਅੱਜ ਅਦਾਲਤ ਦੇ ਵਿੱਚ ਦੋ ਪਟੀਸ਼ਨਾਂ ਨੂੰ ਲੈ ਕੇ ਸੁਣਵਾਈ ਹੋਈ ਹੈ, ਕੀ ਕੁਝ ਅਪਡੇਟ ਮਿਲ ਰਿਹਾ ਹੈ?
ਦੇਖੋ, ਬਿਲਕੁਲ ਰਣਬੀਰ, ਅੱਜ ਦੋ ਪਟੀਸ਼ਨ ਤੇ ਜਿਹੜੀ ਸੁਣਵਾਈ ਹੋਈ ਔਰ ਕਾਫੀ ਦੇਰ ਵਿੱਚ ਸੁਣਵਾਈ ਹੋਈ ਹੈ। ਕਰੀਬ ਢਾਈ ਵਜੇ ਜਿਹੜੀ ਹੈ ਇਹਦੀ ਸੁਣਵਾਈ ਸ਼ੁਰੂ ਹੋਈ ਸੀ ਤੇ ਹੁਣ ਜਾ ਕੇ ਚਾਰ ਵਜੇ, ਯਾਨੀ ਕਿ ਡੇਢ ਤੋਂ ਘੰਟੇ ਜਿਹੜੀ ਹੈ ਉਹ ਲਗਾਤਾਰ ਬਹਿਸ ਹੋਈ ਹੈ ਦੋਨੋਂ ਦੋਵੇਂ ਪੱਖ ਦਾ, ਸਰਕਾਰੀ ਪੱਖ ਵੀ ਤੇ ਬਿਕਰਮ ਮਜੀਠੀਆ ਦੇ ਜਿਹੜੇ ਵਕੀਲ ਇੱਥੇ ਪਹੁੰਚੇ ਸੀ ਅਰਸ਼ਦੀਪ ਕਲੇਰ ਤੇ ਉਹਨਾਂ ਦੇ ਜਿਹੜੇ ਸਾਥੀ ਹੈ।
ਜੀ
ਹਾਲਾਂਕਿ ਅੱਜ ਦੀ ਜਿਹੜੀ ਬੇਲ ਐਪਲੀਕੇਸ਼ਨ ਨੂੰ ਸੀਗੀ ਉਹ ਪੱਚੀ ਤਰੀਕ ਦੀ ਕੀਤੀ ਗਈ ਹੈ, ਕਿਉਂਕਿ ਇਹਨਾਂ ਵੱਲੋਂ ਕਿਹਾ ਗਿਆ ਕਿ ਸਟੇਟ ਵੱਲੋਂ ਹਜੇ ਕੋਈ ਰਿਪਲਾਈ ਨਹੀਂ ਤਿਆਰ ਕੀਤਾ ਗਿਆ, ਇਸ ਕਰਕੇ ਪੱਚੀ ਤਰੀਕ ਨੂੰ ਬੇਲ ਐਪਲੀਕੇਸ਼ਨ ਤੇ ਸੁਣਵਾਈ ਹੋਣੀ ਹੈ। ਦੂਜਾ, ਬੈਰਿਕ ਜਿਹੜੀ ਚੇਂਜ ਕਰਨ ਦੀ ਗੱਲ ਕੀਤੀ ਗਈ ਸੀ, ਉਹਦੇ ਤੇ ਵੀ ਅੱਜ ਅਹਿਮ ਸੁਣਵਾਈ ਹੋਣੀ ਸੀ।
ਜੀ
ਹਾਲਾਂਕਿ ਕੋਰਟ ਵੱਲੋਂ ਡੀਜੀਪੀ ਪ੍ਰਿਜ਼ਨ ਨੂੰ ਕਿਹਾ ਗਿਆ ਹੈ ਕਿ ਇਹਦੀ ਪੂਰੀ ਜਿਹੜੀ ਰਿਪੋਰਟ ਹੈ ਕਿ ਉੱਥੇ ਦੇ ਕੀ ਹਾਲਾਤ ਨੇ, ਕਿਸ ਤਰ੍ਹਾਂ ਦੀ ਚੀਜ਼ਾਂ ਨੇ, ਜਿਹੜੇ ਵੀ ਇਲਜ਼ਾਮ ਮਜੀਠੀਆ ਵੱਲੋਂ ਲਾਏ ਗਏ ਨੇ ਕਿ ਅੱਠ ਅੱਠ ਨੌ ਨੌ ਜਿਹੜੇ ਅਪਰਾਧੀ ਨੇ ਉਹ ਉਹਨਾਂ ਦੇ ਬੈਰਕ ਦੇ ਵਿੱਚ ਨੇ, ਉਹਨੀ ਕਿੰਨੀ ਸੱਚਾਈ ਹੈ, ਔਰ ਇਸ ਪੂਰੀ ਰਿਪੋਰਟ ਤਿਆਰ ਕਰਕੇ ਦੋ ਦਿਨ ਦੇ ਅੰਦਰ ਅੰਦਰ ਯਾਨੀ ਕਿ ਪੱਚੀ ਤਰੀਕ ਨੂੰ ਉਸ ਦੀ ਵੀ ਸੁਣਵਾਈ ਜਿਹੜੀ ਹੈ ਹੋਣੀ ਹੈ, ਜਿਸ ਨੂੰ ਲੈ ਕੇ ਅੱਜ ਕਾਫੀ ਜਿਹੜੀ ਦੋਨੋਂ ਜਿਹੜੇ ਪੱਖ ਨੇ ਉਹਨਾਂ ਦੇ ਵਿੱਚ ਕਾਫੀ ਆਰਗੂਮੈਂਟਸ ਹੋਏ ਹੈ।
ਜੀ
ਹਾਲਾਂਕਿ ਗਰਾਊਂਡ ਅਰੈਸਟ ਨੂੰ ਲੈ ਕੇ ਵੀ ਜਿਹੜਾ ਦੱਸਿਆ ਗਿਆ ਹੈ ਕਿ ਗਰਾਊਂਡ ਅਰੈਸਟ ਕਿਸ ਕਿਸ ਉਹਦੇ ਮਕਸਦ ਤੇ ਬਿਕਰਮ ਮਜੀਠੀਆ ਨੂੰ ਅਰੈਸਟ ਕੀਤਾ ਗਿਆ ਸੀਗਾ, ਉਹਦੇ ਵਾਸਤੇ ਵੀ ਜਿਹੜੀ ਹੈਗੀ ਆ ਜਵਾਬ ਦਿੱਤਾ ਗਿਆ ਔਰ ਸਟੇਟ ਨੇ ਇੱਕ ਪੂਰਾ ਐਫੀਡੇਵਿਟ ਦਿੱਤਾ ਗਿਆ ਹੈ ਕਿ ਆਖਿਰ ਰੀਜ਼ਨ ਕੀ ਰਹੇ ਸੀ ਕਿ ਗਰਾਊਂਡ ਅਰੈਸਟ ਨੂੰ ਲੈ ਕੇ ਕਿਸ ਤਰ੍ਹਾਂ ਦੇ ਰੀਜ਼ਨ ਰਹੇ।
ਜੀ
ਇਹ ਸਾਰੀ ਚੀਜ਼ਾਂ ਨੂੰ ਲੈ ਕੇ ਅੱਜ ਅਹਿਮ ਜਿਹੜੀ ਸੁਣਵਾਈ ਹੋਈ ਹੈ। ਹਾਲਾਂਕਿ ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਸਰਕਾਰੀ ਵਕੀਲ ਹੈ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ, ਕਿਉਂਕਿ ਕਈ ਫੈਕਟ ਫਾਈਂਡਿੰਗ ਨੇ ਜਿਨ੍ਹਾਂ ਨੂੰ ਲੈ ਕੇ ਲਗਾਤਾਰ ਅੱਜ ਕਰੀਬ ਡੇਢ ਤੋਂ ਦੋ ਘੰਟੇ ਇਹਨਾਂ ਦੇ ਵਿੱਚ ਆਪਸ 'ਚ ਬਹਿਸ ਹੋਈ ਹੈ ਔਰ ਬੇਲ ਐਪਲੀਕੇਸ਼ਨ ਔਰ ਖਾਸ ਤੌਰ ਤੇ ਜਿਹੜੀ ਬੈਰਿਕ ਚੇਂਜ ਕਰਨ ਨੂੰ ਲੈ ਕੇ ਅਹਿਮ ਜਿਹੜੀ ਸੁਣਵਾਈ ਹੈ ਉਹ ਕੀਤੀ ਗਈ ਜੀ।
ਜੀ ਠੀਕ ਹੈ ਮਨੋਜ, ਬਹੁਤ ਸ਼ੁਕਰੀਆ ਇਸ ਪੂਰੇ ਅਪਡੇਟ ਦੇ ਲਈ। ਮਨੋਜ ਰਾਠੀ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਹੁਣ ਏਡੀਜੀਪੀ ਜੇਲ੍ਹ ਨੂੰ ਅਦਾਲਤ ਦੇ ਵੱਲੋਂ ਹੁਕਮ ਦਿੱਤਾ ਗਿਆ ਹੈ, ਦੋ ਦਿਨ ਦੇ ਵਿੱਚ ਵਿੱਚ ਰਿਪੋਰਟ ਸੌਂਪੀ ਜਾਵੇਗੀ, ਜਿਸ ਤੋਂ ਬਾਅਦ ਫਿਰ ਬੈਰਕ ਬਦਲੀ ਜਾਣੀ ਹੈ ਜਾਂ ਨਹੀਂ ਬਦਲੀ ਜਾਣੀ, ਇਸ ਤੇ ਫੈਸਲਾ ਲਿਆ ਜਾ ਸਕਦਾ ਹੈ। ਹਾਲਾਂਕਿ ਜਿਹੜੇ ਬਿਕਰਮ ਮਜੀਠੀਆ ਦੇ ਵਕੀਲ ਨੇ ਉਹਨਾਂ ਦੇ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਜੋ ਬਿਕਰਮ ਮਜੀਠੀਆ ਜੋ ਜੇਲ੍ਹ ਮੈਨੂਅਲ ਕਹਿੰਦਾ ਹੈ ਕਿ ਉਹ ਔਰੇਂਜ ਕੈਟਾਗਰੀ ਦੇ ਵਿੱਚ ਆਉਂਦੇ ਨੇ, ਇਸ ਕਰਕੇ ਉਹਨਾਂ ਨੂੰ ਵੱਖਰੀ ਬੈਰਕ ਮਿਲਣੀ ਚਾਹੀਦੀ ਹੈ। ਪਰ ਫਿਲਹਾਲ ਹੁਣ ਦੇਖਣਾ ਹੋਏਗਾ ਕੀ ਜਵਾਬ ਦਾਇਰ ਕੀਤਾ ਜਾਂਦਾ ਤੇ ਅਗਲੀ ਸੁਣਵਾਈ ਦੇ ਵਿੱਚ ਕੀ ਕੁਝ ਹੁੰਦਾ ਹੈ। ਤੇ ਉਧਰ ਸੀਐਮ ਮਾਨ ਅੱਜ ਅੰਮ੍ਰਿਤਸਰ ਪਹੁੰਚੇ, ਜਿੱਥੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਏ। ਇਸ ਦੇ ਨਾਲ ਹੀ ਪਿਛਲੇ ਕਈ ਦਿਨਾਂ ਤੋਂ ਧਮਕੀਆਂ ਮਿਲ ਰਹੀਆਂ ਨੇ ਸ੍ਰੀ ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀਆਂ, ਉਸ ਤੋਂ ਬਾਅਦ ਸੁਰੱਖਿਆ ਦਾ ਵੀ ਜਾਇਜ਼ਾ ਲਿਆ ਤੇ ਮੀਡੀਆ ਦੇ ਨਾਲ ਵੀ ਸੀਐਮ ਮਾਨ ਦੇ ਵੱਲੋਂ ਗੱਲਬਾਤ ਕੀਤੀ ਗਈ ਹੈ। ਸੀਐਮ ਮਾਨ ਨੇ ਕਿਹਾ ਕਿ ਧਮਕੀ ਦੇਣ ਵਾਲਿਆਂ ਦਾ ਪਤਾ ਲਾਇਆ ਜਾ ਰਿਹਾ ਹੈ ਤੇ ਅਸੀਂ ਮੁਲਜ਼ਮਾਂ ਦੇ ਬਹੁਤ ਨੇੜੇ ਪਹੁੰਚ ਚੁੱਕੇ ਹਾਂ। ਸੀਐਮ ਮਾਨ ਨੇ ਇਹ ਵੀ ਕਿਹਾ ਕਿ ਈਮੇਲਸ ਕਿੱਥੋਂ ਆਈਆਂ ਨੇ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਪੁਖਤਾ ਸਬੂਤ ਮਿਲਦੇ ਹੀ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਇਸ ਦੇ ਨਾਲ ਹੀ ਐਸਜੀਪੀਸੀ ਪ੍ਰਧਾਨ ਦੇ ਨਾਲ ਵੀ ਸੀਐਮ ਮਾਨ ਦੇ ਵੱਲੋਂ ਮੁਲਾਕਾਤ ਕੀਤੀ ਗਈ। ਦਰਬਾਰ ਸਾਹਿਬ ਦੇ ਵਿੱਚ ਸਿਵਲ ਡਰੈਸ ਦੇ ਵਿੱਚ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਗਏ ਨੇ ਤੇ ਅੰਮ੍ਰਿਤਸਰ ਸ਼ਹਿਰ ਦੀ ਸੁਰੱਖਿਆ ਵੀ ਵਧਾਈ ਗਈ ਹੈ। ਸੀਐਮ ਮਾਨ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਇਹ ਵੀ ਕਿਹਾ ਕਿ ਉਮੀਦ ਹੈ ਕਿ ਜਲਦੀ ਹੀ ਅਸੀਂ ਮੁਲਜ਼ਮਾਂ ਨੂੰ ਕਾਬੂ ਕਰ ਲਵਾਂਗੇ। ਇਸ ਤੋਂ ਬਿਨਾਂ ਸੁਰੱਖਿਆ ਨੂੰ ਲੈ ਕੇ ਸੀਐਮ ਮਾਨ ਦੇ ਵੱਲੋਂ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਨਾਲ ਵੀ ਚਰਚਾ ਕੀਤੀ ਗਈ ਹੈ। ਤਾਂ ਅੱਜ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸ਼੍ਰੀ ਦਰਬਾਰ ਸਾਹਿਬ ਪਹੁੰਚੇ, ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਿਆ, ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ। ਇਸ ਦੇ ਨਾਲ ਹੀ ਐਸਜੀਪੀਸੀ ਪ੍ਰਧਾਨ ਦੇ ਨਾਲ ਵੀ ਮੁਲਾਕਾਤ ਕੀਤੀ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਤੇ ਸੁਰੱਖਿਆ ਵਧਾਈ ਗਈ ਹੈ ਅੰਮ੍ਰਿਤਸਰ ਦੇ ਵਿੱਚ, ਤੇ ਇਹ ਵੀ ਕਿਹਾ ਕਿ ਅਸੀਂ ਆਈਪੀ ਐਡਰੈਸ ਪਤਾ ਕਰ ਲਏ ਨੇ, ਜਲਦੀ ਹੀ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਬਹੁਤ ਵੱਡੇ ਪੱਧਰ ਤੇ ਅਸੀਂ ਇਹਦੀ ਜਾਂਚ ਕਰ ਰਹੇ ਹਾਂ ਕਿ ਕਿੱਥੋਂ ਇਹ ਈਮੇਲਸ ਆਈਆਂ ਨੇ। ਆਈਪੀ ਐਡਰੈਸ ਜਿਹੜੇ ਨੇ ਕੁਝ ਸਾਰੇ ਸਾਨੂੰ ਮਿਲ ਗਏ ਨੇ, ਕਿਉਂਕਿ ਅਸੀਂ ਉਸ ਜਗ੍ਹਾ ਦੀ ਸੁਰੱਖਿਆ ਸੰਬੰਧੀ ਕੋਈ ਕੁਤਾਹੀ ਨਹੀਂ ਕਰ ਸਕਦੇ ਜਿੱਥੇ ਸਾਰੀ ਦੁਨੀਆ ਦੇ ਲੋਕ ਆਪਣੀ ਸੁਰੱਖਿਆ ਲਈ, ਆਪਣੇ ਪਰਿਵਾਰ ਦੀ ਸੁਰੱਖਿਆ ਲਈ ਅਰਦਾਸ ਕਰਨ ਆਉਂਦੇ ਨੇ। ਅਸੀਂ ਕਾਫੀ ਹੱਦ ਤੱਕ ਨੇੜੇ ਪਹੁੰਚ ਚੁੱਕੇ ਹਾਂ ਜਿਹੜੇ ਮੁੱਖ ਦੋਸ਼ੀ ਨੇ ਜਾਂ ਜਿਹੜੇ ਸ਼ਰਾਰਤੀ ਅਨਸਰ ਨੇ, ਕਿਉਂਕਿ ਬਹੁਤ ਹਾਈ ਸਿਕਿਉਰਿਟੀ ਮਾਮਲਾ ਹੈ, ਇਸ ਕਰਕੇ ਮੈਂ ਇਸ ਤੋਂ ਜ਼ਿਆਦਾ ਨਹੀਂ ਦੱਸ ਸਕਦਾ। ਜਦੋਂ ਹੀ ਸਾਡੇ ਕੋਲੇ ਕੋਈ ਪੁਖਤਾ ਸਬੂਤ ਆਏ ਤੇ ਅਸੀਂ ਉਹਨਾਂ ਬੰਦਿਆਂ ਨੂੰ ਕਸਟਡੀ ਦੇ ਵਿੱਚ ਲਿਆ ਜਾਂ ਐਸਜੀਪੀਸੀ ਨੂੰ ਅਸੀਂ ਅਸੀਂ ਕਿਹਾ ਕਿ ਜੇ ਤੁਹਾਡੇ ਕੋਲੇ ਕੋਈ ਇਸ ਤਰ੍ਹਾਂ ਦਾ ਕਲੂ ਮਿਲਦਾ ਹੈ ਤਾਂ ਸਾਨੂੰ ਤੁਸੀਂ ਦੱਸੋ, ਤਾਂ ਕਿ ਮਿਲ ਕੇ ਅਸੀਂ ਜਿਹੜਾ ਇਹ ਇਸ ਆਪਰੇਸ਼ਨ ਨੂੰ ਕਾਮਯਾਬ ਕਰ ਸਕੀਏ।
ਸੀਐਮ ਮਾਨ ਦੇ ਵੱਲੋਂ ਕਿਹਾ ਗਿਆ ਕਿ ਜਲਦੀ ਹੀ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਜਾਵੇਗਾ। ਇਸ ਦੇ ਨਾਲ ਹੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਵੱਲੋਂ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਨਾਲ ਵੀ ਮੁਲਾਕਾਤ ਕੀਤੀ ਗਈ ਹੈ, ਸੁਰੱਖਿਆ ਦੇ ਮੁੱਦੇ ਦੇ ਉੱਤੇ ਚਰਚਾ ਕੀਤੀ ਗਈ ਹੈ ਤੇ ਮੀਡੀਆ ਦੇ ਨਾਲ ਵੀ ਹਰਜਿੰਦਰ ਸਿੰਘ ਧਾਮੀ ਨੇ ਗੱਲਬਾਤ ਕੀਤੀ। ਉਹਨਾਂ ਦੱਸਿਆ ਕਿ ਮੁੱਖ ਮੰਤਰੀ ਪੰਜਾਬ ਨੇ ਕਾਰਵਾਈ ਦਾ ਭਰੋਸਾ ਦਿੱਤਾ ਹੈ ਤੇ ਇਸ ਦੇ ਨਾਲ ਹੀ ਉਹਨਾਂ ਇਹ ਵੀ ਸਪਸ਼ਟ ਕੀਤਾ ਕਿ ਸ਼ਤਾਬਦੀਆਂ ਦੇ ਸਬੰਧ ਦੇ ਵਿੱਚ ਅੱਜ ਕੋਈ ਚਰਚਾ ਨਹੀਂ ਹੋਈ ਹੈ। ਦੂਜੇ ਪਾਸੇ ਧਾਮੀ ਨੇ ਕਿਹਾ ਕਿ ਸਬੂਤ ਮਿਲਦੇ ਹੀ ਐਸਜੀਪੀਸੀ ਨੂੰ ਜਾਣਕਾਰੀ ਦਿੱਤੀ ਜਾਵੇਗੀ। ਸੀਐਮ ਮਾਨ ਦੇ ਵੱਲੋਂ ਇਹ ਭਰੋਸਾ ਦਿੱਤਾ ਗਿਆ। ਦਰਅਸਲ ਲਗਾਤਾਰ ਈਮੇਲਜ਼ ਆ ਰਹੀਆਂ ਨੇ, ਲਗਾਤਾਰ ਧਮਾਕਿਆਂ ਦੀਆਂ, ਬੰਬ ਨਾਲ ਉਡਾਉਣ ਦੀਆਂ ਧਮਕੀਆਂ ਮਿਲ ਰਹੀਆਂ ਸੀ, ਜਿਸ ਤੋਂ ਬਾਅਦ ਅੱਜ ਸੀਐਮ ਮਾਨ ਸ਼੍ਰੀ ਦਰਬਾਰ ਸਾਹਿਬ ਪਹੁੰਚੇ, ਐਸਜੀਪੀਸੀ ਪ੍ਰਧਾਨ ਦੇ ਨਾਲ ਵੀ ਉਹਨਾਂ ਦੇ ਵੱਲੋਂ ਮੁਲਾਕਾਤ ਕੀਤੀ ਗਈ ਹੈ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੰਬੰਧੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੈਬਸਾਈਟ ਤੇ ਰੋਜ਼ ਕੋਈ ਨਾ ਕੋਈ ਨਵੇਂ ਅਲਫਾਜ਼ਾਂ ਦੇ ਵਿੱਚ ਈਮੇਲ ਆਉਂਦੀ ਰਹੀ, ਜਿਹਦੇ ਸਬੰਧ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਵੀ ਇਹਨਾਂ ਗੱਲਾਂ ਤੋਂ ਸੁਚੇਤ ਹੋਈ ਤੇ ਸਰਕਾਰ ਤੇ ਪੁਲਿਸ ਮਹਿਕਮਾ ਉਹ ਵੀ ਇਸ ਗੱਲ ਲਈ ਤਤਪਰ ਹੋਇਆ। ਪਰ ਪੰਜ ਛੇ ਦਿਨ ਲਗਾਤਾਰ ਚੱਲਦੇ ਰਹੇ। ਉਹਦਾ ਹਾਲੇ ਤੱਕ ਜਿਹੜੇ ਕੁਝ ਕਲੂ ਮਿਲੇ ਆ, ਕਿਉਂਕਿ it is a top secret, ਕਈ ਵਾਰੀ ਸਮੇਂ ਤੋਂ ਪਹਿਲਾਂ ਜਿਹੜੀਆਂ ਗੱਲਾਂ ਕੀਤੀਆਂ ਆ ਉਹ ਫਰੂਟਫੁਲ ਨਹੀਂ ਰਹਿੰਦੀਆਂ। ਸੋ ਮੈਂ ਮੁੱਖ ਮੰਤਰੀ ਸਾਹਿਬ ਅੱਜ ਉਚੇਚੇ ਤੌਰ ਤੇ ਆਏ ਸੀ ਤੇ ਮੈਂ ਉਹਨਾਂ ਨੂੰ ਬੇਨਤੀ ਵੀ ਕੀਤੀ ਸੀ ਵੀ ਆਪਾਂ ਨੂੰ ਪਹਿਲਾਂ ਆਉਣਾ ਚਾਹੀਦਾ ਸੀ। ਉਹ ਕਹਿੰਦੇ ਕਿ ਅਸੈਂਬਲੀ ਦਾ ਇਜਲਾਸ ਚੱਲਣ ਕਰਕੇ ਮੈਂ ਲੇਟ ਹੋ ਗਿਆ, ਪਰ ਉਹਨਾਂ ਨੇ ਯਕੀਨ ਵੀ ਦਵਾਇਆ ਕਿ ਜਿਉਂ ਹੀ ਸਾਨੂੰ ਕੋਈ ਇਹਦਾ ਕਲੂ ਮਿਲ ਜਾਂਦਾ ਆ ਤੇ ਅਸੀਂ ਤੁਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸ਼ੇਅਰ ਕਰਾਂਗੇ। ਸੋ ਬੈਠ ਕੇ ਇੰਨੀਆਂ ਕੁ ਅੱਜ ਵਿਚਾਰਾਂ ਹੋਈਆਂ ਸਾਰੀਆਂ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਮੁੱਚੀ ਮਨੁੱਖਤਾ ਦਾ ਕੇਂਦਰ ਤੇ ਸਿੱਖ ਇੱਕ ਆਸਥਾ ਦਾ ਸਮੁੱਚੀ ਲੁਕਾਈ ਦਾ ਕੇਂਦਰ ਆ। ਸੋ ਇਹ ਵੱਧ ਚਿੰਤਾਮਾਨ ਆ ਸਾਰੇ ਪੱਖ ਤੋਂ। ਸੋ ਅੱਜ ਤਾਂ ਸਾਡੀ ਸਿਰਫ ਕੇਵਲ ਤਾਂ ਕੇਵਲ ਇਸ ਪੱਖ ਤੇ ਜਿਹੜੀ ਆ ਉਹ ਗੱਲ ਹੋਈ ਆ। ਬਾਕੀ ਜਿਹੜੀਆਂ ਗੱਲਾਂ ਦੂਸਰੀਆਂ ਸ਼ਤਾਬਦੀ ਦੇ ਦੂਜੀਆਂ ਤੀਜੀਆਂ, ਉਹ ਕੋਈ ਮੈਂ ਗੱਲ ਨਹੀਂ ਕੀਤੀ, ਉਹ ਬਾਅਦ ਦੇ ਵਿੱਚ ਜਾ ਕੇ ਟਾਈਮ ਲੈ ਕੇ ਫਿਰ ਕਰਾਂਗੇ। ਸੋ ਅੱਜ ਸਾਰੇ ਦਾ ਸਾਰਾ ਇੰਨਾ ਹੀ ਮਸਲਾ ਸੀ।
ਕੋਈ ਈਮੇਲ ਹੋਰ ਵੀ ਆਈ ਹੈ ਜੀ? ਅੱਜ ਵੀ ਆਈ ਹੈ?
ਅੱਜ ਨਹੀਂ ਆਈ ਕੋਈ, ਕੱਲ ਆਈ ਸੀ।
ਕੱਲ ਆਈ ਸੀ?
ਤੇ ਹੁਣ ਗੱਲ ਕਰਦੇ ਹਾਂ ਲੈਂਡ ਪੂਲਿੰਗ ਸਕੀਮ ਦੀ। ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਇੱਕ ਅਹਿਮ ਫੈਸਲਾ ਲਿਆ ਗਿਆ ਹੈ ਕਿ ਜਦੋਂ ਤੱਕ ਪਲਾਟ ਨਹੀਂ ਮਿਲਦਾ ਉਦੋਂ ਤੱਕ ਕਿਸਾਨ ਨੂੰ ਸਾਲਾਨਾ ਇੱਕ ਲੱਖ ਰੁਪਏ ਦਿੱਤੇ ਜਾਣਗੇ। ਤਾਂ ਪੋਜੈਸ਼ਨ ਲੈਣ ਤੋਂ ਬਾਅਦ ਜ਼ਮੀਨ ਮਾਲਕ ਨੂੰ ਇੱਕ ਲੱਖ ਰੁਪਇਆ ਸਾਲਾਨਾ ਮਿਲੇਗਾ। ਸੀਐਮ ਮਾਨ ਦੇ ਵੱਲੋਂ ਇਸ ਦਾ ਐਲਾਨ ਕੀਤਾ ਗਿਆ। ਇਸ ਦੇ ਨਾਲ ਹੀ ਕਿਰਾਏ ਦੇ ਵਿੱਚ ਹਰ ਸਾਲ ਦਸ ਫੀਸਦ ਵਾਧਾ ਕੀਤਾ ਜਾਵੇਗਾ। ਜਿੰਨਾ ਚਿਰ ਜ਼ਮੀਨ ਵਿਹਲੀ ਹੈ ਕਿਸਾਨ ਖੇਤੀ ਵੀ ਕਰ ਸਕਦਾ ਹੈ। ਖੇਤੀ ਦੇ ਨਾਲ ਨਾਲ ਪੰਜਾਹ ਹਜ਼ਾਰ ਰੁਪਏ ਸਾਲਾਨਾ ਮਿਲੇਗਾ ਤੇ ਜਦੋਂ ਪੋਜੈਸ਼ਨ ਲੈ ਲਈ ਜਾਂਦੀ ਹੈ ਉਸ ਤੋਂ ਬਾਅਦ ਇਹ ਪੰਜਾਹ ਹਜ਼ਾਰ ਦੀ ਰਕਮ ਨੂੰ ਇੱਕ ਲੱਖ ਰੁਪਇਆ ਕਰ ਦਿੱਤਾ ਜਾਵੇਗਾ ਅਤੇ ਜਦੋਂ ਤੱਕ ਪੂਰੀ ਤਰ੍ਹਾਂ ਡਿਵੈਲਪ ਨਹੀਂ ਹੋ ਜਾਂਦੀ ਤਾਂ ਇੱਕ ਲੱਖ ਤੇ ਵੀ ਦਸ ਪਰਸੈਂਟ ਸਾਲਾਨਾ ਇਸ ਨੂੰ ਵਧਾਇਆ ਜਾਵੇਗਾ। ਤਾਂ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਵੱਡਾ ਅਤੇ ਅਹਿਮ ਫੈਸਲਾ ਮੰਨਿਆ ਜਾ ਸਕਦਾ ਹੈ, ਕਿਉਂਕਿ ਸਰਕਾਰ ਦੇ ਵੱਲੋਂ ਇਹ ਸਪਸ਼ਟ ਕੀਤਾ ਗਿਆ, ਸੀਐਮ ਮਾਨ ਦੇ ਵੱਲੋਂ ਇਹ ਸਪਸ਼ਟ ਕੀਤਾ ਗਿਆ ਕਿ ਜਦੋਂ ਤੱਕ ਕਿਸਾਨਾਂ ਨੂੰ ਪਲਾਟ ਨਹੀਂ ਦਿੱਤੇ ਜਾਂਦੇ ਉਦੋਂ ਤੱਕ ਇੱਕ ਲੱਖ ਰੁਪਇਆ ਸਾਲਾਨਾ ਕਿਸਾਨਾਂ ਨੂੰ ਦਿੱਤਾ ਜਾਵੇਗਾ ਤੇ ਇਹ ਵੀ ਦੱਸਿਆ ਗਿਆ ਕਿ ਪੋਜੈਸ਼ਨ ਲੈਣ ਤੋਂ ਬਾਅਦ ਇਸ ਜ਼ਮੀਨ ਮਾਲਕ ਨੂੰ ਇੱਕ ਲੱਖ ਸਾਲਾਨਾ ਮਿਲੇਗਾ। ਹਾਲਾਂਕਿ ਉਸ ਤੋਂ ਪਹਿਲਾਂ ਪੰਜਾਹ ਹਜ਼ਾਰ ਰੁਪਏ ਸਾਲਾਨਾ ਦਿੱਤੇ ਜਾਣਗੇ।
ਕਿ ਜਿੰਨਾ ਚਿਰ ਸਰਕਾਰ ਡਿਵੈਲਪ ਨਹੀਂ ਕਰੂਗੀ, ਓਨਾ ਚਿਰ ਫਿਰ ਅਸੀਂ ਉਹ ਜ਼ਮੀਨ ਜਿਹੜੀ ਆ ਉਹਦਾ ਕੀ ਕਰਾਂਗੇ? ਓਨਾ ਚਿਰ ਉਹ ਆਪਣੀ ਜ਼ਮੀਨ ਤੇ ਖੇਤੀ ਕਰ ਸਕਦੇ ਨੇ ਤੇ ਪੰਜਾਹ ਹਜ਼ਾਰ ਰੁਪਇਆ ਪਰ ਏਕੜ ਅਸੀਂ ਉਹਨਾਂ ਨੂੰ ਜਿਹੜਾ ਕੰਪਨਸੇਸ਼ਨ ਦੇਵਾਂਗੇ। ਨੋਟੀਫਿਕੇਸ਼ਨ ਦਾ ਠੇਕਾ ਕਹਿ ਲਓ, ਖੇਤੀ ਪਲੱਸ ਪੰਜਾਹ ਹਜ਼ਾਰ ਰੁਪਏ, ਆਪਣੀ ਖੇਤੀ ਚੋਂ ਵੀ ਕਮਾ ਸਕਦਾ ਉਹ, ਨਾਲ ਨਾਲ ਪੰਜਾਹ ਹਜ਼ਾਰ ਰੁਪਏ ਪਰ ਏਕੜ ਨੂੰ ਠੇਕਾ ਵੀ ਮਿਲੂ। ਡਿਵੈਲਪ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਪੋਜੈਸ਼ਨ ਲੈਣ ਚ ਸਰਕਾਰ ਨੂੰ ਇੱਕ ਸਾਲ ਲੱਗ ਗਿਆ। ਸਾਲ ਬਾਅਦ ਜਦੋਂ ਨੋਟੀਫਿਕੇਸ਼ਨ ਜਾਰੀ ਹੋਇਆ ਹੋਇਆ ਤੇ ਪੋਜੈਸ਼ਨ ਲੈ ਲਿਆ, ਤਾਂ ਉਹਨੂੰ ਇੱਕ ਲੱਖ ਰੁਪਏ ਮਿਲਣ ਲੱਗ ਜੂਗਾ ਉਸ ਏਕੜ ਦਾ, ਇੱਕ ਲੱਖ ਰੁਪਏ ਉਹਨੂੰ ਉਹਦਾ ਮਿਲਣ ਲੱਗ ਜੂਗਾ। ਤਾਂ ਫਿਰ ਡਿਵੈਲਪਮੈਂਟ ਤੇ ਟਾਈਮ ਲੱਗ ਰਿਹਾ, ਫਰਜ਼ ਕਰ ਲਓ ਡਿਵੈਲਪਮੈਂਟ ਤੇ ਸਾਲ ਤੋਂ ਵੱਧ ਟਾਈਮ ਲੱਗ ਗਿਆ, ਤਾਂ ਉਹਨੂੰ ਹਰ ਸਾਲ ਦਸ ਪਰਸੈਂਟ ਦਾ ਵਾਧਾ ਹੋਊਗਾ ਇਹਦੇ ਵਿੱਚੋਂ। ਅਗਲੇ ਸਾਲ ਉਹਨੂੰ ਇੱਕ ਲੱਖ ਦਸ ਹਜ਼ਾਰ ਮਿਲੂਗਾ। ਤੇ ਇਹ ਕਲੀਅਰ ਕੀਤਾ ਹੋਇਆ ਪਾਲਿਸੀ ਦੇ ਵਿੱਚ।
ਹਾਲਾਂਕਿ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲੈ ਲਿਆ ਗਿਆ ਏ, ਪਰ ਲੈਂਡ ਪੂਲਿੰਗ ਸਕੀਮ ਤੇ ਸਿਆਸੀ ਘਮਾਸਾਨ ਹਾਲੇ ਵੀ ਜਾਰੀ ਹੈ। ਲੁਧਿਆਣਾ ਦੇ ਵਿੱਚ ਅੱਜ ਅਕਾਲੀ ਦਲ ਦੇ ਵੱਲੋਂ ਵੱਡਾ ਪ੍ਰਦਰਸ਼ਨ ਕੀਤਾ ਗਿਆ ਅਤੇ ਸਰਕਾਰ ਦੀ ਇਸ ਸਕੀਮ ਨੂੰ ਕਿਸਾਨ ਵਿਰੋਧੀ ਦੱਸਿਆ ਗਿਆ ਹੈ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਅਸੀਂ ਲੋਕਾਂ ਦੇ ਹੱਕਾਂ ਲਈ ਜੰਗ ਜਾਰੀ ਰੱਖਾਂਗੇ। ਉਹਨਾਂ ਕਿਹਾ ਕਿ ਸਰਕਾਰ ਬਿਲਡਰਾਂ ਲਈ ਜ਼ਮੀਨ ਅਕਵਾਇਰ ਕਰ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਆਮ ਆਦਮੀ ਪਾਰਟੀ ਵਾਲੇ ਬਿਲਡਰਾਂ ਤੋਂ ਐਡਵਾਂਸ ਪੈਸੇ ਲਈ ਬੈਠੇ ਨੇ। ਤਾਂ ਅੱਜ ਅਕਾਲੀ ਦਲ ਦੇ ਵੱਲੋਂ ਇੱਕ ਇਕੱਠ ਰੱਖਿਆ ਗਿਆ ਸੀ, ਪ੍ਰਦਰਸ਼ਨ ਕੀਤਾ ਗਿਆ ਲੈਂਡ ਪੂਲਿੰਗ ਸਕੀਮ ਦੇ ਖਿਲਾਫ। ਦੂਜੇ ਪਾਸੇ ਕਾਂਗਰਸ ਵੀ ਪ੍ਰੋਟੈਸਟ ਕਰ ਰਹੀ ਹੈ ਤੇ ਅੱਜ ਅਕਾਲੀ ਦਲ ਦੇ ਵੱਲੋਂ ਲੁਧਿਆਣਾ ਦੇ ਵਿੱਚ ਇਹ ਵੱਡਾ ਪ੍ਰਦਰਸ਼ਨ ਕੀਤਾ ਗਿਆ ਤੇ ਲੈਂਡ ਪੂਲਿੰਗ ਸਕੀਮ ਨੂੰ ਕਿਸਾਨ ਵਿਰੋਧੀ ਦੱਸਿਆ ਗਿਆ ਹੈ। ਸੁਖਬੀਰ ਬਾਦਲ ਨੇ ਕਿਹਾ ਕਿ ਅਸੀਂ ਲੋਕਾਂ ਦੇ ਹੱਕਾਂ ਦੀ ਲੜਾਈ ਜਾਰੀ ਰੱਖਾਂਗੇ। ਇਸ ਦੇ ਨਾਲ ਹੀ ਵੱਡਾ ਇਲਜ਼ਾਮ ਉਹਨਾਂ ਨੇ ਲਾਇਆ ਕਿ ਆਮ ਆਦਮੀ ਪਾਰਟੀ ਪਹਿਲਾਂ ਹੀ ਬਿਲਡਰਾਂ ਤੋਂ ਪੈਸੇ ਲੈ ਚੁੱਕੀ ਹੈ ਐਡਵਾਂਸ ਦੇ ਵਿੱਚ।
ਕਰਨਾ ਕੀ ਚਾਹੁੰਦੇ ਆ? ਇਹਨਾਂ ਨੇ ਦੇਖਿਆ ਕਿ ਪੈਸਾ ਇਕੱਠਾ ਕਿਵੇਂ ਕਰੀਏ, ਵੱਡੇ ਪੱਧਰ ਤੇ ਅਰਬਾਂ ਰੁਪਏ ਇਕੱਠਾ ਕਰਨਾ ਚਾਹੁੰਦੇ ਆ। ਦਿੱਲੀ ਦੇ ਬਿਲਡਰਾਂ ਨਾਲ ਗੱਲ ਹੋਈ, ਵੱਡੇ ਵੱਡੇ ਬਿਲਡਰ ਨੇ ਕਹਿੰਦੇ ਆ ਕਿ ਸਾਨੂੰ ਜੀ ਕੋਈ ਪੰਜ ਸੌ ਕਿੱਲਾ ਲੁਧਿਆਣੇ ਦੇ ਦਿਓ, ਕੋਈ ਕਹਿੰਦਾ ਹਜ਼ਾਰ ਕਿੱਲਾ ਦੇ ਦਿਓ, ਕੋਈ ਕਹਿੰਦਾ ਕਿੱਥੇ ਦੇ ਦਿਓ। ਇਹ ਸਾਰੇ ਬਿਲਡਰਾਂ ਨਾਲ ਗੱਲ ਕਰਕੇ ਜਿੱਥੇ ਜਿੱਥੇ ਬਿਲਡਰ ਚਾਹੁੰਦੇ ਸੀ ਉੱਥੇ ਜ਼ਮੀਨ ਅਕਵਾਇਰ ਕਰਨ ਦੇ ਨੋਟਿਸ ਦੇ ਦਿੱਤੇ।
ਬਿਲਡਰਾਂ ਤੋਂ ਐਡਵਾਂਸ ਲਈ ਬੈਠੇ ਆ। ਐਡੇ ਵੱਡੇ ਤੂਫਾਨ ਦੇ ਬਾਵਜੂਦ ਉਹ ਕਿਉਂ ਨਹੀਂ ਰੁਕ ਰਹੇ? ਕਿਉਂਕਿ ਪੈਸਾ ਜੇਬ 'ਚ ਪਾਈ ਬੈਠੇ ਐ, ਕਰੋੜਾਂ ਰੁਪਏ ਲਈ ਬੈਠੇ ਐ। ਬਿਲਡਰ ਕਹਿੰਦੇ ਸਾਨੂੰ ਜ਼ਮੀਨ ਦਿਓ। ਫਿਰ ਇਹਨਾਂ ਨੇ ਦੇਖਿਆ ਕਿ ਜਿਹੜਾ ਪਾਰਲੀਮੈਂਟ ਦਾ ਐਕਟ ਹੈ ਉਹਦੇ ਤਹਿਤ ਤਾਂ ਕਰ ਨਹੀਂ ਸਕਦੇ, ਜਿਹੜਾ ਬਾਦਲ ਸਾਹਿਬ ਨੇ ਬਣਾਇਆ ਸੀ ਐਕਟ ਉਹਦੇ ਕਹਿ ਕਰ ਨਹੀਂ ਸਕਦੇ। ਫਿਰ ਇਹਨਾਂ ਨੇ ਦੇਖਿਆ ਕੋਈ ਪੁਰਾਣਾ ਲੱਭਿਆ, ਉੱਨੀ ਸੌ ਪਚਾਨਵੇਂ ਦਾ ਕੋਈ ਪੁਰਾਣਾ ਐਕਟ ਪਹਿਲੇ, ਉਹਦੇ ਚ ਇੱਕ ਦੋ ਕਲੌਜ਼ ਸੀ, ਜਿਵੇਂ ਕਲੇਰ।
ਤੇ ਉਧਰ ਪਟਿਆਲਾ ਦੇ ਕਾਲੀ ਮਾਤਾ ਮੰਦਿਰ ਪਹੁੰਚੇ ਨੇ social media influencer Payal Malik. ਮੰਦਿਰ ਦੇ ਵਿੱਚ ਨਤਮਸਤਕ ਹੋ ਕੇ ਉਸ ਦੇ ਵੱਲੋਂ ਮੁਆਫੀ ਮੰਗ ਲਈ ਗਈ ਹੈ। ਪਰਿਵਾਰ ਸਮੇਤ ਮੰਦਿਰ 'ਚ ਪਹੁੰਚੀ ਹੈ ਪਾਇਲ ਮਲਿਕ। ਦਰਅਸਲ ਪਾਇਲ ਮਲਿਕ ਨੇ ਇੱਕ ਵੀਡੀਓ ਪਾਈ ਸੀ ਜਿਸ ਤੇ ਇਤਰਾਜ਼ ਜਤਾਇਆ ਗਿਆ ਸੀ। ਉਸਨੇ ਕਾਲੀ ਮਾਤਾ ਦਾ ਰੂਪ ਧਾਰਨ ਕਰ ਲਿਆ ਸੀ, ਜਿਸ ਤੋਂ ਬਾਅਦ ਪਾਇਲ ਮਲਿਕ ਨੇ ਹੁਣ ਹੱਥ ਜੋੜ ਕੇ ਮਾਫੀ ਮੰਗੀ ਹੈ। ਮੰਦਿਰ ਦੇ ਵਿੱਚ ਪਾਇਲ ਨੂੰ ਧਾਰਮਿਕ ਸਜ਼ਾ ਵੀ ਲਾਈ ਗਈ ਹੈ। ਮਾਂ ਕਾਲੀ ਦਾ ਨਿਰਾਦਰ ਕੀਤਾ ਗਿਆ, ਇਹ ਕਿਹਾ ਗਿਆ, ਇਲਜ਼ਾਮ ਲੱਗੇ। ਦਰਅਸਲ ਪਾਇਲ ਮਲਿਕ ਦੇ ਵੱਲੋਂ ਮਾਂ ਕਾਲੀ ਦਾ ਕਿਰਦਾਰ ਅਪਣਾਉਣ ਤੇ ਇਹ ਸਾਰਾ ਵਿਵਾਦ ਹੋਇਆ। ਸ਼ਿਵ ਸੈਨਾ ਹਿੰਦ ਨੇ ਪੁਲਿਸ ਨੂੰ ਇਸ ਸੰਬੰਧੀ ਲਿਖਤੀ ਸ਼ਿਕਾਇਤ ਦਿੱਤੀ ਅਤੇ ਪਾਇਲ ਮਲਿਕ ਦੇ ਖਿਲਾਫ ਕੇਸ ਦਰਜ ਕਰਨ ਦੀ ਮੰਗ ਵੀ ਕੀਤੀ ਸੀ। ਦੱਸ ਦਈਏ ਕਿ ਪਾਇਲ ਮਲਿਕ ਦੀ ਇੱਕ ਪੁਰਾਣੀ ਵੀਡੀਓ ਨੂੰ ਲੈ ਕੇ ਸ਼ਿਵ ਸੈਨਾ ਹਿੰਦ ਨੇ ਇਤਰਾਜ਼ ਜਤਾਇਆ ਸੀ, ਜਿਸ ਦੇ ਵਿੱਚ ਉਹ ਮਾਂ ਕਾਲੀ ਦੇ ਕਿਰਦਾਰ ਵਿੱਚ ਨਜ਼ਰ ਆ ਰਹੀ ਹੈ। ਪਾਇਲ ਮਲਿਕ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਹੈ, ਜੋ ਕਿ social media star Armaan Malik ਦੀ ਪਤਨੀ ਵੀ ਹੈ। ਤਾਂ ਇੱਕ ਵੀਡੀਓ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੋ ਪਾਇਲ ਮਲਿਕ ਦੀ ਪੁਰਾਣੀ ਵੀਡੀਓ ਹੈ, ਜਿਸ ਦੇ ਵਿੱਚ ਉਹ ਕਾਲੀ ਮਾਤਾ ਦਾ ਕਿਰਦਾਰ ਉਸ ਦੇ ਵੱਲੋਂ ਇਸ ਰੀਲ ਦੇ ਵਿੱਚ ਬਣਾਇਆ ਗਿਆ, ਜਿਸ ਤੇ ਇਤਰਾਜ਼ ਹੋਇਆ ਤੇ ਹੁਣ ਉਹ ਕਾਲੀ ਮਾਤਾ ਮੰਦਿਰ ਪਟਿਆਲਾ ਪਹੁੰਚੇ ਪਰਿਵਾਰ ਦੇ ਸਮੇਤ, ਜਿੱਥੇ ਉਸਨੇ ਮਾਫੀ ਮੰਗੀ ਹੈ।
सभी लोगों से हाथ जोड़ के माफ़ी मांगती हूँ मेरी उस वीडियो के लिए, क्योंकि अ, मेरी बेटी जो है ना वो काली माँ की बहुत भक्त है, वो सारा टाइम काली माँ काली माँ करती है। तो मैंने सोचा कि मैं अपनी बच्ची के लिए वो लुक क्रिएट करूँ और शायद मुझसे बहुत बड़ी गलती हुई है। और जितने भी लोग मुझे सुन रहे हैं, सभी लोगों को मैं यही कहना चाहती हूँ कि जो गलती मैंने की है अब कोई वैसी गलती ना करे। और सभी संगठनों से मैं हाथ जोड़ के माफ़ी मांगना चाहती हूँ माता जी से। और वो उसी टाइम मैंने डिलीट कर दी थी मेरे अकाउंट से, क्योंकि मैंने कमेंट्स पढ़े थे और मुझे लगा कि हाँ मैंने गलती करी है, तो मैंने वो हटा दी थी। पर और पेजों ने वो वीडियो अपने पास रख के वो आगे फॉरवर्ड करी है। मतलब मेरे अकाउंट से वो वीडियो काफ़ी तीन महीने पहले ही मैंने हटा दी।
लेकिन आपने अपने पेज पे डाली तो सही ना?
डाली थी पर मैंने हटा दी थी, तो मुझे लगा।
पायल जी, अभी भी आपके पेज पे पड़ी हुई है वीडियो, इंस्टाग्राम और यूट्यूब पे पड़ी हुई है आपके पेज पे।
नहीं सर, आप एक बार चेक करिए, नहीं मिलेगी अब ना मेरे इंस्टाग्राम पे मिलेगी ना मेरे यूट्यूब पे मिलेगी।
और ना मेरी स्नैपचैट पे मिलेगी, आपको कहीं भी नहीं मिलेगी वो वीडियो।
ਇਹ ਐਦਾਂ ਨਹੀਂ ਲੱਗਦਾ ਜੀ, ਇਹ ਜਿਹੜੀ ਸਸਤੀ ਇੱਕ ਪਬਲਿਸਿਟੀ ਕਰਨ ਵਾਸਤੇ ਇਦਾਂ ਕੀਤਾ ਜਾਂਦਾ? ਬਾਰ-ਬਾਰ ਧਰਮ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਜਾਂਦਾ? ਤੁਹਾਨੂੰ ਪਤਾ ਪੰਜਾਬ ਸਰਕਾਰ ਕਹਿੰਦੀ ਹੈ ਕਿ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ ਅਜਿਹੇ ਬੰਦਿਆਂ ਨੂੰ ਜਿਹੜੇ ਕਿਸੇ ਦੇ ਧਰਮ ਦਾ ਮਜ਼ਾਕ ਉਡਾਣ। ਇਹ ਪਿੱਛੇ ਜੇ ਹੁਣੇ ਵਿਧਾਨ ਸਭਾ ਦੇ ਵਿੱਚ ਮਤਾ ਉੱਠਿਆ ਜੀ।
सर, मैं अपनी गलती मानती हूँ, माफ़ी मैं सभी लोगों से मांग रही हूँ, सारे संगठनों से और जितना भी माँ जितने भी माँ के भक्त हैं उन सभी से मैं माफ़ी मांगती हूँ और मैं अपनी पूरी लाइफ में ऐसी कोई गलती दोबारा दोहराऊंगी नहीं।
ਅੱਗੇ ਵਧਦੇ ਹਾਂ, ਲੁਧਿਆਣਾ ਦੇ ਪਿੰਡ ਬੱਦੋਵਾਲ ਦੇ ਵਿੱਚ ਫਾਇਰਿੰਗ ਮਾਮਲੇ ਦੇ ਵਿੱਚ ਐਕਸ਼ਨ ਹੋਇਆ ਹੈ। ਮੁੱਲਾਪੁਰ ਦਾਖਾ ਪੁਲਿਸ ਨੇ ਛੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਪਟਿਆਲਾ ਅਤੇ ਮੋਗਾ ਦੇ ਨਾਲ ਸੰਬੰਧਿਤ ਇਹ ਸ਼ੂਟਰ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵੱਲੋਂ ਬੱਦੋਵਾਲ ਦੇ ਵਿੱਚ ਫਾਇਰਿੰਗ ਕੀਤੀ ਗਈ ਸੀ। ਮੁੱਲਾਪੁਰ ਦਾਖਾ ਪੁਲਿਸ ਦੇ ਵੱਲੋਂ ਇਹਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜੋ ਇਹ ਸ਼ੂਟਰ ਨੇ ਉਹ ਪਟਿਆਲਾ ਅਤੇ ਮੋਗਾ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਨੌ ਅਤੇ ਦਸ ਜੁਲਾਈ ਦੀ ਰਾਤ ਨੂੰ ਇੱਕ ਘਰ ਤੇ ਇਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀ ਤੇ ਪੈਟਰੋਲ ਬੰਬ ਦੇ ਨਾਲ ਹਮਲਾ ਕੀਤਾ ਗਿਆ ਸੀ। ਆਈ ਟਵੰਟੀ ਕਾਰ ਦੇ ਵਿੱਚ ਸਵਾਰ ਹੋ ਕੇ ਇਹ ਬਦਮਾਸ਼ ਆਏ ਸੀ ਤੇ ਹੁਣ ਪੁਲਿਸ ਨੇ ਆਈ ਟਵੰਟੀ ਦੇ ਨਾਲ ਨਾਲ ਇੱਕ ਹੋਰ ਕਾਰ ਵੀ ਬਰਾਮਦ ਕੀਤੀ ਹੈ। ਮੁਲਜ਼ਮਾਂ ਤੋਂ ਪੈਟਰੋਲ ਬੰਬ ਵੀ ਬਰਾਮਦ ਕੀਤੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਕਾਰਨ ਜ਼ਮੀਨੀ ਵਿਵਾਦ ਸੀ ਤੇ ਜ਼ਮੀਨੀ ਵਿਵਾਦ ਕਾਰਨ ਇਹਨਾਂ ਤੇ ਵੱਲੋਂ ਘਰ ਤੇ ਫਾਇਰਿੰਗ ਕੀਤੀ ਗਈ ਸੀ ਤੇ ਹੁਣ ਇਸ ਮਾਮਲੇ ਦੇ ਵਿੱਚ ਇਹਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਪੁਲਿਸ ਦੇ ਵੱਲੋਂ। ਨੌ ਅਤੇ ਦਸ ਜੁਲਾਈ ਦੀ ਰਾਤ ਨੂੰ ਇਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀ ਤੇ ਜਿਹੜੀਆਂ ਗੱਡੀਆਂ ਦਾ ਇਸਤੇਮਾਲ ਕੀਤਾ ਗਿਆ ਸੀ ਉਹਨਾਂ ਨੂੰ ਵੀ ਬਰਾਮਦ ਕਰ ਲਿਆ ਗਿਆ ਹੈ।
ਕਿਸੇ ਜ਼ਮੀਨੀ ਰੌਲੇ ਕਰਕੇ ਅ, ਜੈਨਪੁਰ ਦਾ ਦਿਲਦਾਰ ਨਾਂ ਦਾ ਨੌਜਵਾਨ, ਜਿਸ ਨੇ ਸਾਰੀ ਇਹ ਅ, ਘਟਨਾ ਦੀ ਸਾਜ਼ਿਸ਼ ਘੜੀ ਸੀ, ਉਸਨੇ ਇੱਕ ਕੁੰਵਰ ਨਾਮ ਦਾ ਨੌਜਵਾਨ ਜੋ ਕਿ ਅਮਰੀਕਾ ਬੇਸਡ ਹੈ, ਉਸ ਨੂੰ ਉਸ ਨਾਲ ਗੱਲਬਾਤ ਕਰਕੇ ਅ, ਅੱਗੇ ਸ਼ੂਟਰਸ ਹਾਇਰ ਕੀਤੇ ਸੀ, ਜੋ ਕਿ ਪਟਿਆਲੇ ਦੇ ਚਾਰ ਨੌਜਵਾਨ, ਇੱਕ ਰਿਆਜ਼, ਇੱਕ ਸਾਹਿਲ ਮਲਹੋਤਰਾ, ਇੱਕ ਸਾਹਿਲ ਉਰਫ ਮਟਰੂ ਤੇ ਚੌਥਾ ਹਰਸ਼ ਭੁੱਲਰ। ਇਹ ਚਾਰੇ ਨੌਜਵਾਨਾਂ ਨੇ, ਇਹਨਾਂ ਦੇ ਨਾਲ ਹੋਰ ਵੀ ਕਈ ਨੌਜਵਾਨ ਸੀ, ਇਸ ਇਹਨਾਂ ਨੇ ਪਲੈਨਿੰਗ ਦੇ ਤਹਿਤ ਇਹ ਚਾਰ ਜਣੇ ਉਸ ਰਾਤ ਨੂੰ ਆਈ ਟਵੰਟੀ ਤੇ ਆਏ ਤੇ ਉਸ ਨੂੰ ਮਾਰ ਦੇਣ ਦੀ ਨੀਅਤ ਨਾਲ ਫਾਇਰਿੰਗ ਵੀ ਕੀਤੀ ਤੇ ਪੈਟਰੋਲ ਪੰਪ ਵੀ ਸੁੱਟਿਆ।
ਭਾਰਤੀ ਫੌਜ ਦੀ ਤਾਕਤ ਹੋਰ ਵੱਧ ਗਈ ਹੈ। ਅਪਾਚੇ ਹੈਲੀਕਾਪਟਰ ਦੀ ਪਹਿਲੀ ਖੇਪ ਭਾਰਤ ਪਹੁੰਚ ਗਈ ਹੈ ਤੇ ਦੱਸਦੀ ਹੈ ਕਿ ਇਹ ਹੈਲੀਕਾਪਟਰ ਅਮਰੀਕਾ ਤੋਂ ਲਿਆਂਦੇ ਗਏ ਨੇ। ਤਿੰਨ ਅਪਾਚੇ ਹੈਲੀਕਾਪਟਰ ਨੇ ਜਿਨ੍ਹਾਂ ਨੂੰ ਹੁਣ ਜੋਧਪੁਰ ਦੇ ਵਿੱਚ ਤਾਇਨਾਤ ਕੀਤਾ ਜਾਵੇਗਾ। ਦੱਸਦੀ ਹੈ ਕਿ ਫੌਜ ਦੇ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ ਅਪਾਚੇ ਹੈਲੀਕਾਪਟਰਸ ਦੀ ਤੇ ਹੁਣ ਅਪਾਚੇ ਹੈਲੀਕਾਪਟਰ ਦੀ ਗਿਣਤੀ ਐਡਵਾਂਸ ਲੜਾਕੂ ਹੈਲੀਕਾਪਟਰਾਂ 'ਚ ਹੁੰਦੀ ਹੈ। ਇਸ ਦੇ ਨਾਲ ਹੀ ਭਾਰਤੀ ਫੌਜ ਦੀ ਤਾਕਤ ਦੇ ਵਿੱਚ ਵੀ ਵਾਧਾ ਹੋਇਆ ਹੈ। ਫੌਜ ਨੇ ਅਪਾਚੇ ਦੀ ਐਂਟਰੀ ਤੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਵੀ ਸਾਂਝੀ ਕੀਤੀ ਹੈ। ਤਾਂ ਇਹ ਤਸਵੀਰਾਂ ਨੇ ਅਮਰੀਕਾ ਤੋਂ ਇਹ ਤਿੰਨ ਅਪਾਚੇ ਹੈਲੀਕਾਪਟਰ ਲਿਆਂਦੇ ਗਏ ਨੇ, ਜਿਨ੍ਹਾਂ ਦੀ ਤਾਇਨਾਤੀ ਜੋਧਪੁਰ ਦੇ ਵਿੱਚ ਕੀਤੀ ਜਾਣੀ ਹੈ। ਤਾਂ ਭਾਰਤੀ ਫੌਜ ਦੀ ਤਾਕਤ ਹੋਰ ਵਧੀ ਹੈ ਇਹਨਾਂ ਅਪਾਚੇ ਹੈਲੀਕਾਪਟਰਸ ਦੇ ਨਾਲ, ਕਿਉਂਕਿ ਬੇਹੱਦ ਹੀ ਆਧੁਨਿਕ ਹੈਲੀਕਾਪਟਰ ਨੇ, ਮਿਲਟਰੀ ਐਕਸ਼ਨਸ ਦੇ ਵਿੱਚ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ।
ਤੇ ਉਧਰ ਪੰਜਾਬੀ ਨੌਜਵਾਨ ਦੀ ਅਮਰੀਕਾ ਦੇ ਵਿੱਚ ਸੜਕ ਹਾਦਸੇ 'ਚ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਟਰਾਲੇ 'ਚ ਅੱਗ ਲੱਗਣ ਕਾਰਨ ਇਹ ਨੌਜਵਾਨ ਬੁਰੀ ਤਰ੍ਹਾਂ ਝੁਲਸ ਗਿਆ। ਚੌਵੀ ਸਾਲਾ ਕਰਨਵੀਰ ਸਿੰਘ ਵਜੋਂ ਮ੍ਰਿਤਕ ਦੀ ਪਹਿਚਾਣ ਹੋਈ ਹੈ। ਫਤਿਹਗੜ੍ਹ ਸਾਹਿਬ ਦੇ ਪਿੰਡ ਸ਼ਿਵਦਾਸਪੁਰਾ ਦਾ ਰਹਿਣ ਵਾਲਾ ਸੀ। ਕਰਨ ਅਮਰੀਕਾ ਦੇ ਵਿੱਚ ਟਰਾਲਾ ਚਲਾਉਂਦਾ ਸੀ ਤੇ ਕਰਨਵੀਰ ਦੀ ਸੜਕ ਹਾਦਸੇ ਦੀ ਵੀਡੀਓ ਵੀ ਸਾਹਮਣੇ ਆਈ ਹੈ। ਤਾਂ ਇਹ ਟਰਾਲੇ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ, ਜਿਸ ਦੇ ਵਿੱਚ ਕਰਨਵੀਰ ਮੌਜੂਦ ਸੀ, ਬੁਰੀ ਤਰ੍ਹਾਂ ਝੁਲਸ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ ਹੈ। ਅਮਰੀਕਾ ਦੇ ਵਿੱਚ ਇਹ ਹਾਦਸਾ ਵਾਪਰਿਆ। ਫਤਿਹਗੜ੍ਹ ਸਾਹਿਬ ਦਾ ਪਿੰਡ ਹੈ ਸ਼ਿਵਦਾਸਪੁਰ, ਜਿੱਥੋਂ ਦਾ ਰਹਿਣ ਵਾਲਾ ਕਰਨਵੀਰ ਚੰਗੀ ਜ਼ਿੰਦਗੀ ਦੇ ਲਈ, ਚੰਗੀ ਰੋਜ਼ੀ ਰੋਟੀ ਦੇ ਲਈ ਅਮਰੀਕਾ ਗਿਆ ਸੀ, ਪਰ ਉੱਥੇ ਇਹ ਹਾਦਸਾ ਵਾਪਰ ਗਿਆ ਤੇ ਹੁਣ ਪਰਿਵਾਰ ਸਦਮੇ ਦੇ ਵਿੱਚ।
ਜੋ ਕਿ ਅੱਜ ਤੋਂ ਤਿੰਨ ਸਾਲ ਪਹਿਲਾਂ ਅਮਰੀਕਾ ਸਟੱਡੀ ਬੇਸ 'ਤੇ ਗਿਆ ਸੀ। ਉਸ ਤੋਂ ਬਾਅਦ ਉੱਥੇ ਵਰਕ ਪਰਮਿਟ ਲੈ ਕੇ ਉਸਨੇ ਜੋਬ ਕਰਦਾ ਰਿਹਾ। ਉਸ ਤੋਂ ਬਾਅਦ ਉਹਨੇ ਡਰਾ ਡਰਾਈਵਿੰਗ ਲਾਇਸੈਂਸ ਬਣਾ ਕੇ ਪਿਛਲੇ ਡੇਢ ਸਾਲ ਤੋਂ ਟਰੱਕ 'ਤੇ ਜੋਬ ਕਰ ਰਿਹਾ ਸੀ। ਅਠਾਰਾਂ ਤਰੀਕ ਦੀ ਸ਼ਾਮ ਨੂੰ ਹਾਦਸਾ ਵਾਪਰਿਆ। ਸਾਨੂੰ ਵੀਹ ਤਰੀਕ ਨੂੰ ਫੋਨ ਆਇਆ ਨੌ ਵਜੇ ਵੀ ਕਰਨਵੀਰ ਸਿੰਘ ਦਾ ਅੱਜ ਦਾ ਐਕਸੀਡੈਂਟ ਹੋ ਗਿਆ ਟਰਾਲੇ ਦਾ, ਅਤੇ ਇਹ ਵੀ ਦੁਖਦਾਈ ਸਮਾਚਾਰ ਮਿਲਿਆ ਵੀ ਉਹ ਟਰੱਕ ਦੇ ਵਿੱਚੋਂ ਨਿਕਲ ਨਹੀਂ ਸਕੇ ਅਤੇ ਅੱਗ, ਮਤਲਬ ਡੀਜ਼ਲ ਟੈਂਕ ਫਟ ਕੇ ਅੱਗ ਦੀਆਂ ਲਪਟਾਂ ਦੇ ਵਿੱਚ ਘਿਰ ਗਿਆ ਅਤੇ ਵਿੱਚੇ ਭਸਮ ਹੋ ਗਿਆ।